ਸੀਟ ਵਗੈਰਾ।
ਇਹ ਆਪਣਾ ਪੂਰੇ ਦਾ ਪੂਰਾ ਠੋਸ ਬੋਰਡ ਦੇ ਆ।
ਅੱਛਾ ਜੀ।
ਤੀਹ ਐਮਐਮ ਦਾ ਬੋਰਡ। ਸਭ ਤੋਂ ਵੱਡਾ ਕੰਮ ਤਾਂ ਇਹ ਹੈ ਵੀ ਆਪਾਂ ਦਰਖਤ ਨਹੀਂ ਕੱਟਦੇ।
ਹਾਂਜੀ ਹਾਂਜੀ ਆ ਫਰਕ ਆ ਬਈ, ਵੱਡੀ ਚੀਜ਼ ਆ ਨਾ, ਜਿਹੜਾ ਤੁਸੀਂ ਆਮ ਕਿਤੋਂ ਹੋਰ ਦੇਖੋਗੇ ਤੁਹਾਨੂੰ ਆਹ ਚੀਜ਼ ਮਿਲੂਗੀ।
ਮੇਨ ਵਾਤਾਵਰਨ ਬਚਦਾ ਜਿਹੜਾ ਹਨਾ।
ਫਿਨਿਸ਼ਿੰਗ ਦਾ ਹੀ ਬਹੁਤ ਫਰਕ ਆ ਯਾਰ।
ਆਹ ਦੇਖੋ, ਤੇ ਇਹਨੂੰ ਸਾਰੀ ਉਮਰ ਸਿਉਂਕ ਨਹੀਂ ਲੱਗਦੀ।
ਠੀਕ ਹੈ ਜੀ।
ਬੈਂਡ ਨਹੀਂ ਹੋਣਾ ਇਹਨੇ।
ਠੀਕ ਹੈ ਜੀ।
ਇਹ ਫਾਇਰ ਪ੍ਰੂਫ ਹੈ।
ਠੀਕ ਹੈ ਜੀ।
ਪਰ ਦੀ ਰਿਕੁਆਇਰਮੈਂਟ ਜਿਸ ਤਰ੍ਹਾਂ ਦੀ ਵੀ ਹੈਗੀ ਆ, ਉਹ ਉਂਗਲ ਰੱਖ ਦੇਣ ਵੀ ਆਹ ਚੀਜ਼ ਚਾਹੀਦੀ ਹੈ, ਅਸੀਂ ਆਪਾਂ ਉਹਨਾਂ ਨੂੰ PVC ਦੇ ਵਿੱਚ ਬਣਾ ਕੇ ਦੇਵਾਂਗੇ।
ਪੀਵੀ ਆਹ ਦੇਖੋ ਦੋਸਤੋ, ਇਹ ਚੀਜ਼ ਦੀਆਂ ਚਗਾਠਾਂ ਬਣਦੀਆਂ ਨੇ ਹਨਾ ਜੀ।
ਤੁਹਾਨੂੰ ਇਹ ਨਹੀਂ ਹੈਗਾ ਵੀ ਇਕੱਲੇ ਦਰਵਾਜ਼ੇ ਹੀ ਮਿਲਣਗੇ, ਤੁਹਾਨੂੰ ਪੇਚ ਵੀ ਬਾਹਰੋਂ ਲਵਾਉਣ ਦੀ ਜ਼ਰੂਰਤ ਨਹੀਂ ਪੈਣੀ। ਆਪਾਂ
ਚਗਾਠ ਇਹ ਆ ਦੇਖੋ ਦੋਸਤੋ, PVC ਦੀ ਆ, ਪੂਰੀ ਠੋਸ ਆ, ਹੈਵੀ ਆ।
ਸਾਈਡ ਤੋਂ ਦਿਖਾਓ ਇਧਰੋਂ।
ਆਹ ਦੇਖੋ ਜੀ, ਹੁਣ ਆਹ ਪਾਣੀ ਪੂਣੀ ਦਾ ਦਿੱਕਤ ਹੀ ਨਹੀਂ,
ਪਾਣੀ ਦੀ ਪਾਈਪ ਲਾ ਕੇ ਧੋ ਦਿਆ ਕਰੋ, ਹੈਗਾ।
ਕੋਈ ਦਿੱਕਤ ਹੀ ਨਹੀਂ ਹੈਗੀ।
ਹਾਂਜੀ, ਇਹ ਲਾਣੀ ਤਾਂ ਲੱਕੜ ਨਾਲੋਂ ਜ਼ਿਆਦਾ ਸਮਾਂ ਚੱਲਣਾ।
ਠੀਕ ਹੈ ਜੀ।
ਕਦੇ ਵੀ ਇਹਨੂੰ ਸਿਉਂਕ ਦੀ, ਪਾਣੀ ਦੀ, ਅੱਗ ਲੱਗਣ ਦੀ ਤਾਂ ਬੈਂਡ ਹੋਣ ਦੀ ਕੋਈ ਵੀ ਦਿੱਕਤ ਨਹੀਂ ਆਉਣੀ।
ਦੋਸਤੋ, ਜਿਨ੍ਹਾਂ ਦੇ ਘੁਣ ਦੀ ਸਮੱਸਿਆ ਹਨਾ, ਅੱਜ ਕੱਲ ਘੁਣ ਮਤਲਬ ਮਹਿੰਗੀ ਮਹਿੰਗੀ ਲੱਕੜ ਖਰਾਬ ਹੋ ਜਾਂਦੀ ਆ, ਉਹਦਾ ਬੈਸਟ ਬਦਲ ਆ ਇਹ।
ਇਹਦੇ 'ਚ ਪਲੱਸ ਪੁਆਇੰਟ ਇਹ ਆ ਵੀ ਤੁਹਾਨੂੰ ਪੇਂਟ ਕਰਨ ਦੀ ਜ਼ਰੂਰਤ ਨਹੀਂ ਪੈਣੀ।
ਠੀਕ ਹੈ ਜੀ।
ਇਹ ਵਾਈਟ ਹੈ।
ਵਾਈਟ ਹੈ ਜੀ।
ਜਦੋਂ ਵੀ ਤੁਹਾਨੂੰ ਐ ਲੱਗਦਾ ਵੀ ਮੈਲਾ ਹੁੰਦਾ, ਪਾਣੀ ਮਾਰੋ, ਸਾਫ਼ ਕਰੋ, ਧੋ ਦਿਓ।
ਸਾਫ਼ ਜੀ।
ਇਹ ਜਿਹੜਾ ਜਿੰਨਾ ਵੀ ਡਿਜ਼ਾਈਨਿੰਗ ਹੈ, ਵਿੱਚੋਂ PVC ਦੇ ਖੋਦ ਕੇ ਕੱਢਿਆ ਹੋਇਆ।
ਖੋਦ ਕੇ ਕੱਢਿਆ ਹੋਇਆ ਜੀ।
ਆਪਣੇ ਕੋਲ ਮਸ਼ੀਨਾਂ ਲੱਗੀਆਂ ਸੀ ਐਨਸੀ।
ਠੀਕ ਹੈ। ਇੱਕ ਬਈ ਇਹ ਦੱਸੋ ਹਨਾ, ਜਿਵੇਂ ਇਹਦੇ ਚ ਚੰਗੀ ਮਾੜੀ ਕੁਆਲਿਟੀ ਵੀ ਆਉਂਦੀ ਹੋਊ PVC ਚ?
ਬਹੁਤ ਕੁਝ ਆਉਂਦਾ ਵੀਰੇ।
ਅੱਛਾ ਅੱਛਾ। ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਆਪਾਂ ਫਰਨੀਚਰ ਦੀਆਂ ਵੀਡੀਓ ਤੁਹਾਡੇ ਲਈ ਲੈ ਕੇ ਆਉਂਦੇ ਰਹਿੰਦੇ ਆ। ਅੱਜ ਤੁਹਾਨੂੰ ਅਸੀਂ ਨਾ ਲੱਕੜ ਦਾ ਅਲਟਰਨੇਟਿਵ ਦੱਸਣ ਲੱਗੇ ਆ ਹਨਾ। ਲੱਕੜ ਦੀ ਜਿਹੜਾ ਆਪਾਂ ਘਰੇ ਕੰਮ ਕਰਾਉਣੇ ਆ ਹਨਾ ਕੋਈ ਵੀ, ਤਾਂ ਲੱਕੜ ਦੇ ਵਿੱਚ ਸਮੱਸਿਆ ਬਹੁਤ ਆਉਂਦੀ ਹੈ ਹਨਾ। ਲੱਕੜ ਦੇ ਦਰਵਾਜ਼ਿਆਂ 'ਚ, ਲੱਕੜ ਦੀਆਂ ਰਸੋਈਆਂ ਤਿਆਰ ਹੁੰਦੀਆਂ ਨੇ, ਕਿਚਨ ਤਿਆਰ ਹੁੰਦੇ ਅੱਜ ਕੱਲ੍ਹ ਹਨਾ। ਤੇ ਅਸੀਂ ਆ ਵਿਸ਼ਵਕਰਮਾ ਡੋਰ ਤਲਵੰਡੀ ਸਾਬੋ ਤੇ ਤੁਹਾਨੂੰ ਬਹੁਤ ਹੀ ਚੰਗਾ ਬਦਲ ਅਸੀਂ ਦਿਖਾਵਾਂਗੇ ਅੱਜ ਲੱਕੜ ਦਾ, ਜਿਹਨੂੰ ਨਾ ਤਾਂ ਕਦੇ ਲੱਗਣਾ ਨਾ ਕੁਛ ਕਦੇ ਹੋਰ ਹੋਣਾ। ਤੇ ਵਿਸ਼ਵਕਰਮਾ ਡੋਰ ਵਾਲੇ ਬਾਈ ਲਖਵਿੰਦਰ ਸਿੰਘ ਲੱਖਾ ਸਾਡੇ ਨਾਲ ਹੋਣਗੇ ਤੇ ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ PVC ਡੋਰ ਬਾਰੇ। ਆਜੋ ਜੀ। ਜਿਵੇਂ ਆਪਾਂ ਤੁਹਾਨੂੰ ਦੱਸਿਆ ਹਨਾ, ਇਹ ਹੈ ਬਦਲ ਲੱਕੜ ਦਾ। ਬਾਈ ਜੀ ਸਾਡੇ ਨਾਲ ਨਾਲ ਨੇ ਲਖਵਿੰਦਰ ਸਿੰਘ ਲੱਖਾ ਜੀ, ਵਿਸ਼ਵਕਰਮਾ ਫਰਨੀਚਰ ਤੋਂ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਜੀ ਸਵਾਗਤ ਹੈ ਤੁਹਾਡਾ। ਤੇ ਸਭ ਤੋਂ ਪਹਿਲਾਂ ਨਾ ਸਾਨੂੰ ਇਹ ਦੱਸੋ ਵੀ ਇਹ ਚੀਜ਼ ਕੀ ਹੈ ਜਿਹੜੀ PVC ਹੈ, ਇਹ ਮਤਲਬ ਲੱਕੜ ਨਾਲੋਂ ਕਿਵੇਂ ਬੈਸਟ ਹੈਗੀ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵੀਰਾਂ ਨੂੰ ਪਹਿਲਾਂ ਤਾਂ।
ਹਾਂਜੀ।
ਇਹ ਵੀਰ ਜੀ ਜਿਹੜੀ ਆਪਾਂ ਲੱਕੜ ਦਾ ਬਦਲ ਹੀ ਕਹਿ ਸਕਦੇ ਹਾਂ, PVC ਹੁੰਦੀ ਆ।
ਨੇੜੇ ਹੋ ਜਾਓ। ਠੀਕ ਹੈ ਜੀ। ਅੱਛਾ ਜੀ।
ਇੱਕ ਤਾਂ ਦੇਖੋ ਸਭ ਤੋਂ ਵੱਡਾ ਕੰਮ ਤਾਂ ਇਹ ਹੈ ਵੀ ਆਪਾਂ ਦਰਖਤ ਨਹੀਂ ਕੱਟਦੇ।
ਹਾਂਜੀ ਹਾਂਜੀ।
ਮੇਨ ਵਾਤਾਵਰਨ ਬਚਦਾ ਜਿਹੜਾ ਹਨਾ, ਵੀ ਦਰਖਤਾਂ ਦੀ ਕਟਾਈ ਜਿਹੜੀ ਉਹ ਬੰਦ ਹੋਈ ਪਈ ਆ, ਉਹਦੇ ਨਾਲ ਆਪਾਂ ਨੂੰ ਇਹ ਲਾਣੀ ਤਾਂ ਲੱਕੜ ਨਾਲੋਂ ਜ਼ਿਆਦਾ ਸਮਾਂ ਚੱਲਣਾ।
ਠੀਕ ਹੈ ਜੀ।
ਕਦੇ ਵੀ ਇਹਨੂੰ ਸਿਉਂਕ ਦੀ, ਪਾਣੀ ਦੀ, ਅੱਗ ਲੱਗਣ ਦੀ ਤਾਂ ਬੈਂਡ ਹੋਣ ਦੀ ਕੋਈ ਵੀ ਦਿੱਕਤ ਨਹੀਂ ਆਉਣੀ, ਕਦੇ ਵੀ ਨਹੀਂ ਆਉਣੀ।
ਦੋਸਤੋ, ਆਪਾਂ ਘਰਾਂ ਦੇ ਵਿੱਚ ਹਨਾ, ਕੋਠੀਆਂ ਦੇ ਵਿੱਚ ਲੋਕ ਮਹਿੰਗੀਆਂ ਮਹਿੰਗੀਆਂ ਲੱਕੜ ਲਾਉਂਦੇ ਆ, ਸਾਗਵਾਨ, ਟਾਹਲੀ ਹਨਾ, ਪਰ ਉਹਦੇ ਜਿਹੜੇ ਬਣਾਈਆਂ ਹੋਈਆਂ ਚੀਜ਼ਾਂ ਨੇ, ਡੋਰ ਨੇ, ਕਿਚਨ ਨੇ, ਮੈਂ ਦੇਖਿਆ ਲੋਕਾਂ ਦੇ ਮਿੱਟੀ ਬਣ ਜਾਂਦਾ ਬਈ, ਹਨਾ?
ਹਾਂਜੀ ਹਾਂ।
ਹੁਣ ਦੋਸਤੋ ਤੁਹਾਡੀ ਉਮਰ ਲੰਘ ਜੂਗੀ, ਸਦੀਆਂ ਲੰਘ ਜਾਣਗੀਆਂ, ਨਾ ਇਹਨੂੰ ਇਹਦੇ ਤੇ ਪਾਣੀ ਦਾ ਅਸਰ ਆ, ਨਾ ਕਿਸੇ ਹੋਰ ਚੀਜ਼ ਦਾ, ਹਨਾ?
ਹਾਂਜੀ, ਕੱਲੀ ਕੱਲੀ ਚੀਜ਼ ਇਹਦੇ ਉੱਪਰ ਮੈਂਸ਼ਨ ਕਰੀ ਹੁੰਦੀ ਆ ਕੰਪਨੀ ਵੱਲੋਂ, ਕੱਲੀ ਕੱਲੀ ਚੀਜ਼ ਜੋ ਵੀ ਹੈ ਮੈਂਸ਼ਨ ਕਰੀ ਆ ਕੰਪਨੀ ਨੇ।
ਨਾ। ਅੱਛਾ ਜੀ। ਅੱਛਾ ਜੀ, ਠੀਕ ਹੈ ਜੀ।
ਵੀਹ ਸਾਲ ਪਲੱਸ ਕੰਪਨੀ ਨੂੰ ਬਣਾਉਂਦੇ ਨੂੰ ਹੋ ਗਿਆ PVC ਦੇ ਵਿੱਚ।
ਠੀਕ ਹੈ ਜੀ। ਆ ਦਿਖਾ ਦੇ ਰਵਿੰਦਰ ਬਾਈ।
ਠੀਕ ਹੈ ਜੀ। ਇਕੌਨ ਕੰਪਨੀ ਦਾ ਆਪਣਾ ਮਟੀਰੀਅਲ ਹੈ।
ਅੱਛਾ, ਸਾਰਾ ਇਹੀ ਵਰਤਦੇ ਹੋ ਬਾਈ?
ਹਾਂ, ਇਕੌਨ ਆਪਾਂ ਪੰਜਾਬ ਦੇ ਡੀਲਰ ਹਾਂ ਜੀ ਮੇਨ।
ਠੀਕ ਹੈ, ਠੀਕ ਹੈ।
ਸਾਰਾ ਡਾਇਰੈਕਟ ਕੰਪਨੀ ਵੱਲੋਂ ਹੀ ਆਪਣੇ ਕੋਲ ਆਉਂਦਾ।
ਇਕੌਨ ਕੰਪਨੀ ਦਾ, ਠੀਕ ਹੈ ਜੀ।
ਇਕੌਨ ਕੰਪਨੀ ਡੀਲਰ ਹੈ, ਵੀਹ ਸਾਲ ਪਲੱਸ ਹੋ ਚੁੱਕੇ ਹੈ ਕੰਪਨੀ ਨੂੰ।
ਠੀਕ ਹੈ ਜੀ।
ਠੀਕ ਹੈ ਜੀ। PVC, ਹਾਂਜੀ,
ਤੇ ਇੱਕ ਬਈ ਇਹ ਦੱਸੋ ਹਨਾ, ਜਿਵੇਂ ਇਹਦੇ ਚ ਚੰਗੀ ਮਾੜੀ ਕੁਆਲਿਟੀ ਵੀ ਆਉਂਦੀ ਹੋਊ PVC ਚ?
ਬਹੁਤ ਕੁਝ ਆਉਂਦਾ ਵੀਰੇ, ਬਹੁਤ ਕੁਝ ਆਉਂਦਾ।
ਅੱਛਾ ਅੱਛਾ,
ਪੰਜਾਬ ਇੰਡੀਆ ਦੇ ਵਿੱਚ ਆਪਣੇ ਜਦੋਂ ਕੋਈ ਚੀਜ਼ ਆਉਂਦੀ ਹੈ, ਨਕਲ ਉਹਦੇ ਨਾਲ ਆ ਜਾਂਦੀ।
ਨਕਲ ਆ ਜਾਂਦੀ ਆ।
ਠੀਕ ਹੈ ਜੀ। ਉਹਦਾ ਕੀ ਰਿਜ਼ਲਟ ਹੈ ਤੁਸੀਂ ਦੇਖਦੇ ਹੀ ਹੋਵੋਗੇ, ਕਿਉਂਕਿ ਕਈ ਵਾਰ ਸਾਡੇ ਕੋਲ ਵੀ ਆਉਂਦਾ।
ਹਾਂ ਹਾਂ, ਹੂੰ,
ਮੇਰੇ ਕੋਲ ਇੰਨੀਆਂ ਕੁ ਵੀਡੀਓ ਪਈਆਂ ਕਿ ਦਰਵਾਜ਼ੇ ਕਰੈਕ ਹੋ ਗਏ ਜੀ, ਉਹ ਅੰਦਰੋਂ ਮੁਸ਼ਕ ਮਾਰਨ ਲੱਗ ਜਾਂਦਾ ਘਰਾਂ ਦੇ ਵਿੱਚੋਂ, ਉਹ ਸਾਰਾ ਸਕ੍ਰੈਪ ਹੁੰਦਾ।
ਠੀਕ ਹੈ ਜੀ। ਹੂੰ, ਠੀਕ ਹੈ ਜੀ।
ਸਾਡਾ ਜਿਹੜਾ PVC ਦਾ ਬਰੂਰ ਹੈ ਜੀ, ਉਹ ਵੀ ਸੇਲ ਹੁੰਦਾ, ਉਹਦੇ ਵਿੱਚ ਸਕ੍ਰੈਪ ਚੂਨਾ ਵਗੈਰਾ ਪਾ ਕੇ ਅੱਗੇ ਦੀ ਅੱਗੇ ਸ਼ੀਟ ਨੂੰ ਤਿਆਰ ਕਰ ਰਹੇ ਆ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਆਪਣੇ ਪੰਜਾਬ 'ਚ ਕਾਫੀ ਜਗ੍ਹਾ ਫੈਕਟਰੀਆਂ ਲੱਗੀਆਂ, ਤੁਹਾਨੂੰ ਉਹਦੇ ਸੈਂਪਲ ਵੀ ਦੇਵਾਂਗੇ, ਦਿਖਾਵਾਂਗੇ ਵੀ ਇਹ ਆਪਣਾ ਪ੍ਰੋਡਕਟ ਹੈ ਆ ਜਿਹੜਾ ਸੇਲ ਹੁੰਦਾ ਦੂਜੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਪਰ ਦੋਸਤੋ ਤੁਸੀਂ ਆਹ ਦੇਖ ਸਕਦੇ ਹੋਗੇ, ਰਵਿੰਦਰ ਇਧਰੋਂ ਦਿਖਾ, ਇਹ ਬਹੁਤ ਠੋਸ ਮਟੀਰੀਅਲ ਹੁੰਦਾਗਾ ਤੇ ਸਾਰਾ ਮਤਲਬ ਅੰਦਰੋਂ ਇਹ ਨਹੀਂ ਹੈਗਾ ਵੀ ਖਾਲੀ ਹੈ। ਤੇ ਬਾਕੀ ਜਿਹੜਾ ਤੁਸੀਂ ਇਹ ਅੱਖਰ ਜੇ ਦੇਖ ਰਹੇ ਹੋ ਹਨਾ, ਇਹ ਉੱਤੇ ਬ੍ਰਾਂਡਿੰਗ ਕੀਤੀ ਹੋਈ ਹੈ, ਇਹ ਤਾਂ ਲੈਮੀਨੇਸ਼ਨ ਹੈਗਾ, ਇਹ ਉੱਪਰੋਂ ਉੱਪਰੋਂ ਲੈ ਜਾਂਦਾ ਇਹ, ਇਹਦੇ ਉੱਪਰ ਮਤਲਬ ਆਹ ਦੇਖੋ ਜਿਵੇਂ ਲਾਇਆ ਹੈਗਾ, ਇਹ ਸਾਰਾ ਲੈ ਜਾਂਦਾ, ਅੰਦਰੋਂ ਬਿਲਕੁਲ ਵਾਈਟ ਹੈ ਇਹ।
ਇਹ ਲੈਮੀਨੇਸ਼ਨ ਹੈ, ਇਹ ਲੈਮੀਨੇਸ਼ਨ ਹੈ, ਸਾਰਾ ਲੈਣਾ ਇਹ ਉੱਪਰੋਂ ਲੈ ਜਾਊਗਾ ਸਾਰਾ। ਹਾਂ, ਇਹ ਵਾਈਟ ਹੈ ਜੀ।
ਆਹ ਦੇਖੋ, ਆਹ ਦੇਖੋ, ਇਹ ਵੈਸੇ ਬ੍ਰਾਂਡਿੰਗ ਕੀਤੀ ਹੋਈ ਹੈ, ਇੱਕ ਇਹਦੇ ਵੀ ਕੋਈ ਸਕ੍ਰੈਚ ਵਗੈਰਾ ਨਾ ਪੈਣ ਹਨਾ, ਉਹਦੇ ਵਾਸਤੇ ਕੰਪਨੀ ਨੇ ਉੱਪਰ ਲੇਅਰ ਬਣਾਈ ਹੋਈ ਹੈ।
ਹਾਂ, ਉਹਦੇ ਵਾਸਤੇ ਹੀ ਹੁੰਦਾ, ਹੋਰ ਕੁਛ।
ਤੇ ਇਹਨਾਂ ਕੋਲੇ ਆਹ ਦੇਖੋ ਜਿਵੇਂ ਦਰਵਾਜ਼ੇ ਆਹ ਬਣੇ ਹੋਏ ਨੇ ਤੇ ਵੱਡੀਆਂ ਵੱਡੀਆਂ ਸਾਰੀਆਂ ਮਸ਼ੀਨਾਂ ਨੇ ਇਹਨਾਂ ਕੋਲੇ, ਭਰਾਵਾਂ ਕੋਲੇ। ਆਹ ਦੇਖੋ ਤੁਸੀਂ ਸਾਰਾ ਵਰਕ ਜਿਵੇਂ ਕੀਤਾ ਹੁੰਦਾ ਲੱਕੜ ਦੇ ਉੱਤੇ ਹਨਾ, ਇਹ ਵੀ ਇਹਦੇ ਬਾਰੇ ਵੀ ਦੱਸੋ ਬਾਈ ਜੀ ਜਿਵੇਂ ਤੁਸੀਂ।
ਇਹ ਜਿਹੜਾ ਆਪਣਾ ਦਰਵਾਜ਼ਾ ਹੈ ਨਾ, ਇਹ ਇਹ ਥ੍ਰੀ ਡੀ ਦੇ ਵਿੱਚ ਹੈ।
ਹਾਂਜੀ, ਠੀਕ ਹੈ ਜੀ।
ਇਹ ਜਿਹੜਾ ਜਿੰਨਾ ਵੀ ਡਿਜ਼ਾਈਨਿੰਗ ਹੈ ਵਿੱਚੋਂ PVC ਦੇ ਖੋਦ ਕੇ ਕੱਢਿਆ ਹੋਇਆ।
ਖੋਦ ਕੇ ਕੱਢਿਆ ਹੋਇਆ ਜੀ।
ਆਪਣੇ ਕੋਲ ਮਸ਼ੀਨਾਂ ਲੱਗੀਆਂ ਸੀ ਐਨਸੀ, ਇਹਨੂੰ ਵੇਵ ਕਹਿ ਦਿੰਦੇ ਆਪਾਂ, ਇਹਨੂੰ ਆਪਾਂ ਥ੍ਰੀ ਡੀ ਕਹਿ ਦਿੰਦੇ ਹਾਂ, ਕਿਉਂਕਿ ਕਸਟਮਰ ਦੀ ਰਿਕੁਆਇਰਮੈਂਟ ਜਿਸ ਤਰ੍ਹਾਂ ਦੀ ਵੀ ਹੈਗੀ ਆ, ਉਹ ਉਂਗਲ ਰੱਖ ਦੇਣ ਵੀ ਆਹ ਚੀਜ਼ ਚਾਹੀਦੀ ਹੈ, ਅਸੀਂ ਆਪਾਂ ਉਹਨਾਂ ਨੂੰ PVC ਦੇ ਵਿੱਚ ਬਣਾ ਕੇ ਦੇਵਾਂਗੇ।
ਠੀਕ ਹੈ ਜੀ। ਹੂੰ, ਠੀਕ ਹੈ ਜੀ। PVC ਦੇ ਵਿੱਚ ਉਹ ਜਿਹਾ ਦਰਵਾਜ਼ਾ ਤਿਆਰ ਹੋ ਜੂ। ਇਹ ਕਿੰਨਾ ਚਾਰ ਫੁੱਟ ਆ ਬਾਈ ਇਹ ਨਾ?
ਪਲੱਸ ਲੱਕੜ ਨਾਲੋਂ ਲਾਈਫ ਡਬਲ। ਇਹ ਹਾਂ, ਇਹ ਸਾਢੇ ਸੱਤ ਫੁੱਟ ਬਾਈ ਚਾਰ ਫੁੱਟ ਦਾ,
ਸਾਢੇ ਸੱਤ ਬਾਏ ਚਾਰ ਹੈਗਾ ਤੇ ਬਿਲਕੁਲ ਹੈਵੀ ਹੁੰਦਾ ਦੋਸਤੋ ਇਹ ਬਹੁਤ।
ਚਾਰ ਦਾ। ਹਾਂਜੀ ਹਾਂ, ਹਜੇ ਇਹ ਅਨਕੰਪਲੀਟ ਹੈ, ਇਹ ਕੰਪਲੀਟ ਹੋਣਾ ਹੈ।
ਤੁਸੀਂ ਆਹ ਦੇਖੋ, ਬਿਲਕੁਲ ਇਹ ਨਹੀਂ ਹੈਗਾ ਵੀ ਕਿਤੇ ਨਰਮ ਮਟੀਰੀਅਲ ਆ, ਪੂਰਾ ਹੈਵੀ ਚ ਹੁੰਦਾ ਇਹ ਨਾ।
ਹਾਂ, ਇਹ ਹਜੇ ਇਹ ਹਜੇ ਅਨਕੰਪਲੀਟ ਹੈ ਜੀ, ਇਹ ਕੰਪਲੀਟ ਹੋਣਾ।
ਠੀਕ ਹੈ ਜੀ।
ਇਹ ਇਹਦਾ ਮੇਨ ਬਾਹਰ ਜਾਲੀ ਵਾਲਾ।
ਇਹ ਜਾਲੀ ਵਾਲਾ ਜੀ।
ਹਾਂ, ਇਹ ਵੀ ਇਸੇ ਸਾਈਜ਼ ਦਾ ਚਾਰ ਫੁੱਟ ਦਾ, ਇਹ ਜਾਲੀ ਵਾਲਾ।
ਠੀਕ ਹੈ, ਠੀਕ ਹੈ। ਰਵਿੰਦਰਾ ਨੇੜਿਓਂ ਦਿਖਾ। ਆਹ ਦੇਖੋ ਜੀ, ਇਹ ਜਾਲੀ ਵਾਲਾ ਬਣ ਰਿਹਾ ਇੱਥੇ, ਜਾਲੀ ਵਿੱਚ ਲੱਗ ਜੂਗੀ ਜੀ ਇੱਥੇ।
ਇਹ ਉੱਨੀ ਐਮ ਐਮ ਉੱਨੀ ਐਮ ਮੋਟਾ ਹੁੰਦਾ ਜੀ। ਇਹਦੇ ਅੰਦਰ ਹੀ ਇੱਕ ਬੋਰਡ ਹੋਰ ਲੱਗਣਾ, ਯਾਨੀ ਕਿ ਕਿਤੋਂ ਖਾਲੀ ਵਾਲਾ ਕੰਮ ਨਹੀਂ ਹੈਗਾ ਵੀ ਖਾਲੀ ਰਹਿ ਜਾਊਗਾ।
ਠੀਕ ਹੈ ਜੀ, ਠੀਕ ਹੈ ਜੀ।
ਦੋਸਤੋ, ਜਿਨ੍ਹਾਂ ਦੇ ਘੁਣ ਦੀ ਸਮੱਸਿਆ ਹਨਾ, ਅੱਜ ਕੱਲ ਘੁਣ ਮਤਲਬ ਮਹਿੰਗੀ ਮਹਿੰਗੀ ਲੱਕੜ ਖਰਾਬ ਹੋ ਜਾਂਦੀ ਆ, ਉਹਦਾ ਬੈਸਟ ਬਦਲ ਆ ਇਹ ਮੈਂ ਕਹਿੰਦਾ।
ਹਾਂਜੀ ਹਾਂ।
ਤੇ ਨਾਲੇ ਕੋਈ ਫਰਕ ਨਹੀਂ, ਮਤਲਬ ਜਿਵੇਂ ਕਹਿੰਦੇ ਹੁੰਦੇ ਆਪਾਂ ਫਿਨਿਸ਼ਿੰਗ ਲੁਕਿੰਗ ਦੇ ਵਿੱਚ ਬਹੁਤ।
ਵੀਰ ਜੀ, ਜਦੋਂ ਕੋਈ ਪੇਂਟ ਹੋ ਗਿਆ ਨਾ, ਡਿੱਕੋ ਵਗੈਰਾ ਕੋਈ ਵੀ, ਤੁਸੀਂ ਦੱਸ ਨਹੀਂ ਸਕਦੇ ਵੀ ਇਹ ਲੱਕੜ ਲੱਗੀ ਹੈ ਪੀਵੀਸੀ।
ਹਾਂ, ਹੂੰ, ਠੀਕ ਹੈ ਜੀ।
ਪਹਿਲੀ ਗੱਲ ਤਾਂ ਦੇਖੋ, ਇਹਦੇ 'ਚ ਪਲੱਸ ਪੁਆਇੰਟ ਇਹ ਆ ਵੀ ਤੁਹਾਨੂੰ ਪੇਂਟ ਕਰਨ ਦੀ ਜ਼ਰੂਰਤ ਨਹੀਂ ਪੈਣੀ।
ਠੀਕ ਹੈ ਜੀ।
ਇਹ ਵਾਈਟ ਹੈ।
ਵਾਈਟ ਹੈ ਜੀ।
ਜਦੋਂ ਵੀ ਤੁਹਾਨੂੰ ਐਂ ਲੱਗਦਾ ਵੀ ਮੈਲਾ ਹੁੰਦਾ, ਪਾਣੀ ਮਾਰੋ, ਸਾਫ਼ ਕਰੋ, ਧੋ ਦਿਓ, ਉਹ ਪਾਣੀ ਦਾ ਤੇ ਕੋਈ ਅਸਰ ਨਹੀਂ।
ਸਾਫ਼, ਠੀਕ ਹੈ ਜੀ। ਹੂੰ ਹੂੰ, ਹੂੰ,
ਨੰਬਰ ਦੋ ਤੇ ਇਹਨੂੰ ਸਾਰੀ ਉਮਰ ਸਿਉਂਕ ਨਹੀਂ ਲੱਗਦੀ, ਬੈਂਡ ਨਹੀਂ ਹੋਣਾ ਇਹਨੇ।
ਠੀਕ ਹੈ ਜੀ। ਠੀਕ ਹੈ ਜੀ।
ਇਹ ਫਾਇਰ ਪ੍ਰੂਫ ਹੈ, ਸਾਊਂਡ ਪ੍ਰੂਫ ਵੀ ਹੈ, ਫਾਇਰ ਪ੍ਰੂਫ ਵੀ ਹੈ, ਸਾਊਂਡ ਪ੍ਰੂਫ ਵੀ।
ਠੀਕ ਹੈ ਜੀ। ਫਾਇਰ ਪ੍ਰੂਫ ਵੀ ਆ, ਮਤਲਬ ਵੱਡੀ ਗੱਲ ਆ। ਠੀਕ, ਸਾਊਂਡ ਪ੍ਰੂਫ ਵੀ ਹੈ।
ਹਾਂਜੀ
ਜਿਵੇਂ ਕਿ ਆਪਣੇ ਕੋਠੀਆਂ ਦੇ ਵਿੱਚ ਹੈ ਨਾ ਬਈ, ਜਿਵੇਂ ਆਹ ਦੇਖੋ, ਆਹ ਪੈਨਾਂ ਨੇ ਵਿੰਡੋ, ਆਪਣੀਆਂ ਖਿੜਕੀਆਂ ਲੱਗਦੀਆਂ ਨੇ ਹਨਾ, ਵਿੰਡੋਜ਼ ਆ ਗਈਆਂ ਹਨਾ। ਤੇ ਇੱਕ ਤਾਂ ਇਹ ਦੱਸੋ, ਇਹ ਲੱਗਦੀ ਡਬਲ ਆ ਨਾ, ਇਹ ਦੇਖੋ ਇਹ ਜੋੜ ਕੇ ਹਨਾ, ਡਬਲ ਜੋੜ ਕੇ ਲੱਗਦੀ ਆ ਦੋਸਤੋ।
ਹਾਂਜੀ ਹਾਂ,
ਆਹ ਦੇਖੋ ਕਿੰਨੀ ਵਧੀਆ ਲੁੱਕ ਹੈ ਨਾ, ਮਤਲਬ ਲੱਕੜ ਨਾਲੋਂ ਕਿੰਨੀ ਚ- ਚੱਲਣ 'ਚ ਤਾਂ ਮੰਨ ਲਓ ਇਹ ਪੱਚੀ ਤੀਹ ਸਾਲ, ਮੈਂ ਕਹਿੰਦਾ ਸੌ ਸਾਲ ਨਹੀਂ ਕਿਤੇ ਜਾਂਦੀ ਯਾਰ ਇਹਦਾ, ਇਹਨੂੰ ਕੀ ਹੋਣਾਗਾ ਹਨਾ।
ਨਹੀਂ ਜਾਂਦੇ ਜੀ, ਨਹੀਂ ਕੁਝ ਨਹੀਂ ਹੁੰਦਾ ਜੀ।
ਤੇ ਆਹ ਦੇਖੋ ਦੋਸਤੋ, ਬਹੁਤ ਵਧੀਆ ਸੋਲਿਡ ਚੀਜ਼ ਹੈਗੀ। ਤੇ ਲੱਕੜ ਜਿਵੇਂ ਤੁਸੀਂ ਲਾਉਣੀ ਹੈਗੀ, ਕੋਸਟਿੰਗ ਵਗੈਰਾ ਵੀ ਇੱਕ ਤਾਂ ਦੱਸ ਦਿਓ ਹਨਾ। ਇੱਕ ਤਾਂ ਹੁੰਦਾ ਜਿਵੇਂ ਲੋਕ ਲਾਉਂਦੇ ਆ ਲੱਕੜ ਟਾਹਲੀ ਵਗੈਰਾ, ਸਾਗਵਾਨ ਵਗੈਰਾ ਹਨਾ, ਉਹਦੇ ਨਾਲੋਂ ਕੋਸਟਿੰਗ ਦਾ ਇਹਦਾ ਕੀ?
ਹਾਂਜੀ ਹਾਂਜੀ ਹਾਂਜੀ, ਉਹਦੇ ਨਾਲੋਂ ਤਾਂ ਦੇਖੋ ਸਸਤਾ ਹੈ। ਟਾਹਲੀ, ਸਾਗਵਾਨ, ਜੰਮੂ ਕੈਲ ਹੋ ਗਈ, ਚੰਗੀ ਲੱਕੜ ਨਾਲੋਂ ਸਸਤਾ ਹੀ ਹੈ।
ਸਸਤਾ ਪੈਂਦਾ ਜੀ। ਠੀਕ ਹੈ ਜੀ। ਦੋਸਤੋ, ਜਿਨ੍ਹਾਂ ਨੇ ਵਧੀਆ ਲੱਕੜ ਲ- ਲ- ਤੁਸੀਂ ਜਿਵੇਂ ਟਾਹਲੀ ਲਾਉਂਦਾ ਕੋਈ ਹਨਾ, ਸਾਗਵਾਨ ਲਾਉਂਦਾ, ਜੰਮੂ ਕੈਲ ਲਾਉਂਦਾਗਾ, ਉਹਦੇ ਤੇ ਰਿਸਕ ਲੈਂਦਾਗਾ ਬੰਦਾ, ਪੈਸੇ ਲਾ ਦਿੰਦਾਗਾ, ਪਰ ਬੰਦੇ ਦੇ ਜਿੱਥੇ ਸਿਉਂਕ ਜ਼ਿਆਦੇ ਹੈਗੀ, ਖੇਤਾਂ ਖੂਤਾਂ 'ਚ ਘਰ ਨੇਗੇ ਹਨਾ, ਉੱਥੇ ਮਨ 'ਚ ਹੀ ਰਹਿੰਦਾ ਯਾਰ ਐ ਨਹੀਂ ਪਤਾ ਵੀ ਕਦੋਂ ਸਿਸਟਮ ਖਰਾਬ ਹੋ ਜੇ, ਕਦੋਂ ਖਰਾਬ ਹੋ ਜੇ, ਆਪਣਾ ਜਿਹੜਾ ਪੈਸਾ ਲੱਗਿਆ ਹੋਇਆ ਮਿੱਟੀ ਹੋ ਜੇ।
ਜੰਮੂ ਕੈਲ ਹੋ ਗਈ, ਸਿਉਂਕ ਦੀ ਦਿੱਕਤ ਤਾਂ ਰਹਿੰਦੀ ਰਹਿੰਦੀ ਹੈ। ਹਾਂਜੀ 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 ਹਾਂਜੀ, ਕਦੋਂ ਖਰਾਬ ਹੋ ਜੇ। ਹਾਂਜੀ, ਹੂੰ
ਇਹ ਮਿੱਟੀ ਨਹੀਂ ਹੋਣਾ ਦੋਸਤੋ। ਆਹ ਦੇਖੋ ਵਿੰਡੋ ਬਣੀਆਂ ਹੋਈਆਂ। ਬਾਈ ਤੁਸੀਂ ਵੀ ਇਹਦੇ ਬਾਰੇ ਬੋਲ ਦਿਓ।
ਹੂੰ। ਇਹ ਜਿਹੜੀ ਆਪਣੀ ਵਿੰਡੋ ਹੈ ਬਿਲਕੁਲ ਤਾਂ ਠੋਸ ਹੁੰਦੀ ਸਾਰੀ।
ਹਾਂਜੀ ਹਾਂਜੀ।
ਪਹਿਲਾਂ ਕੀ ਸੀ, ਉਹ ਪੰਜ ਐਮ ਐਮ ਸ਼ੀਟ ਦੀ ਤਿਆਰ ਕਰਦੇ ਸੀ, ਉਹ ਵਿੱਚੋਂ ਖਾਲੀ ਹੁੰਦੀ ਸੀ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ, ਇਹ ਆਪਣੀ ਠੋਸ ਹੈ ਪ੍ਰੋਪਰ ਹੀ, ਸਾਰੀ ਦੀ ਸਾਰੀ ਠੋਸ ਹੈ।
ਹੂੰ, ਵਿੱਚੋਂ ਠੋਸ ਆ ਦੇਖੋ, ਵਜਨ ਚ ਮਤਲਬ ਪੂਰੀ ਵਜਨਦਾਰ ਹੈ।
ਵਜਨ ਦੇ ਵਿੱਚ ਵੀ ਦੇਖੋ, ਵਜਨ ਦੇ ਵਿੱਚ ਦੇਖੋ ਬਿਲਕੁਲ ਇਹ ਜੋ ਰੰਦਾ ਲੱਗ ਜਾਣੇ ਤੇ ਬਿਲਕੁਲ ਸਾਫ਼ ਹੋ ਕੇ ਨਾ ਫਿੱਟ ਹੋ ਜਾਣੇ ਤਕਰੀਬਨ, ਕੋਈ ਉਹ ਨਹੀਂ ਜੀ।
ਹੂੰ, ਹਲੇ ਫਿਨਿਸ਼ਿੰਗ ਹੋਣੀ ਹੈ ਤਾਂ ਰੌ ਚ ਆ ਨੇ ਇਹ ਹਲੇ।
ਹਾਂ ਹਾਂ,
ਆਹ ਦੇਖੋ ਦੋਸਤੋ, ਆਹ ਬਣੀਆਂ ਹੋਈਆਂ ਜਾਲੀ।
ਕਿੱਡੇ ਵੀ ਸਾਈਜ਼ ਦੀ ਬਣਾ ਸਕਦੇ ਹੋ, ਔਨ ਆਰਡਰ he ready ਹੋਣਾ ਸਾਰਾ ਇਹ।
ਹਾਂ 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 ਹਾਂ। ਤੇ ਆ ਚਗਾਠਾ, ਚਗਾਠ ਤੁਹਾਨੂੰ ਹੋਰ ਵੀ ਦਿਖਾਵਾਂਗੇ ਅਸੀਂ।
ਚੁਗਾਠ ਇਹ ਤਾਂ ਬਾਥਰੂਮ ਵਾਸਤੇ ਕਈ ਵਾਰੀ ਕੋਈ ਛੋਟੀ ਲਵਾ ਲੈਂਦਾ ਤਿੰਨ ਇੰਚੀ, ਇਹਦੇ 'ਚ ਆਪਣੇ ਕੋਲ ਦਸ ਇੰਚੀ ਤੱਕ ਮਿਲ ਜਾਣੀ ਹੈ।
ਹਾਂ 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 ਹਾਂ, ਇਹ ਚਗਾਠ ਬਣੀ ਹੋਈ ਆ। ਹਾਂ ਹਾਂ, ਇਹ ਤੁਹਾਨੂੰ ਹੋਰ ਚਗਾਠ ਵੀ ਦਿਖਾਵਾਂਗੇ।
ਹਾਂਜੀ,
ਤੇ ਆਹ ਦੇਖੋ ਜੀ, ਆਹ ਵਿੱਚ ਜਿਵੇਂ ਅਹ, ਪਾਇਆ ਹੋਇਆ, ਜਿਵੇਂ ਆਪਾਂ ਉਹ ਪਾ ਦਿੰਦੇ ਆ ਨਾ ਵਿੱਚ ਸੀਟ ਵਗੈਰਾ।
ਇਹ ਇਹ ਪਤਾ ਹੀ ਗੱਲ, ਇਹ ਆਪਣਾ ਪੂਰੇ ਦਾ ਪੂਰਾ ਠੋਸ ਬੋਰਡ ਦੇ ਆ। ਇਹ ਤੀਹ ਐਮ ਐਮ ਦਾ ਬੋਰਡ ਹੈ ਜੀ, ਅਠਾਈ ਐਮ ਦਾ।
ਅੱਛਾ ਜੀ। ਅੱਛਾ ਜੀ।
ਇਹਨੂੰ ਆਪਾਂ ਆ ਦੇਖੋ, ਪਿੱਛੋਂ ਤਾਂ ਪਲੇਨ ਹੈ, ਪੂਰੇ ਦਾ ਪੂਰਾ ਸੋਲਿਡ ਬੋਰਡ ਹੀ ਹੈ ਇਹ, ਕਿਤੋਂ ਵੀ ਖਾਲੀ ਨਹੀਂ ਹੈਗਾ ਇਹ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ।
ਇਹ ਇਹ ਬਾਥਰੂਮ ਦਾ ਡੋਰ ਹੈ ਉਹਨਾਂ ਨੇ, ਇਹ ਸਰਕਾਰ, ਹਾਂ, ਇਹ ਸਰਕਾਰੀ ਸਕੂਲ ਦੇ ਵਿੱਚ ਲੱਗਣਾ।
ਇਹ ਬਾਥਰੂਮ ਦਾ ਜੀ। ਦੋਸਤੋ, ਜਿਵੇਂ ਬਾਥਰੂਮ ਦੇ ਵਿੱਚ ਵੱਡੀ ਸਮੱਸਿਆ ਪਾਣੀ ਪੂਣੀ ਲੱਗ ਕੇ ਪੱਲੇ ਖਰਾਬ ਹੋ ਜਾਂਦੇ ਆ ਹਨਾ, ਇਹਨੂੰ ਦੋਸਤੋ ਕੁਝ ਨਹੀਂ ਹੋਣਾ, ਪਾਣੀ ਪੂਣੀ ਦਾ ਦਿੱਕਤ ਹੀ ਨਹੀਂ ਕੋਈ, ਕੋਈ ਦਿੱਕਤ ਹੀ ਨਹੀਂ ਹੈਗੀ।
ਹਾਂਜੀ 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 ਹਾਂਜੀ, ਪਤਾ ਜੀ, ਤੁਸੀਂ ਪਾਣੀ ਦੀ ਪਾਈਪ ਲਾ ਕੇ ਧੋ ਦਿਆ ਕਰੋ, ਤਾਂ ਵੀ ਕੋਈ ਮਸਲਾ ਨਹੀਂ ਹੈਗਾ। ਹਾਂਜੀ,
ਠੀਕ ਹੈ ਜੀ, ਠੀਕ ਹੈ।
ਦੋਸਤੋ, ਬਹੁਤ ਚੰਗੀ ਕੁਆਲਿਟੀ ਤੇ ਵਧੀਆ ਅਲਟਰਨੇਟਿਵ ਵੇ ਆ ਜਿਹੜੇ ਸੋਚ ਰਹੇ ਨੇ, ਮਤਲਬ ਜਿਨ੍ਹਾਂ ਨੂੰ ਡਰ ਰਹਿੰਦਾ ਲੱਕੜ ਵੀ ਕਿ ਕਿਹੜੀ ਲਾਈਏ ਜਾਂ ਕਿਵੇਂ ਲਾਈਏ।
ਹਾਂਜੀ, ਜਿਹੜੇ ਜਿਵੇਂ ਜਿਹੜੇ ਵੀਰ ਬਾਹਰ ਰਹਿੰਦੇ ਆ, ਜਿਵੇਂ ਐਨ ਆਰ ਆਈ ਹੈ ਨਾ, ਉਹਨਾਂ ਨੇ ਕੀ ਹੁੰਦਾ, ਥੋੜਾ ਸਮਾਂ ਆਉਣਾ ਹੁੰਦਾ।
ਹੂੰ ਹੂੰ ਹੂੰ
ਉਹਨਾਂ ਨੂੰ ਇਹ ਹੁੰਦਾ ਉਹ ਕੋਠੀ ਬੰਦ ਕਰਕੇ ਚਲੇ ਗਏ, ਮੁੜ ਕੇ ਆਏ ਨਹੀਂ ਪਤਾ ਆਉਂਦਿਆਂ ਨੂੰ ਗਲੀ ਪਈ ਹੋਵੇ।
ਠੀਕ ਹੈ ਜੀ।
ਬਹੁਤ ਮੈਂ ਘਰਾਂ ਦੇ ਚੇਂਜ ਵੀ ਕਰਕੇ ਆਇਆ। ਅਸੀਂ ਯਾਰ ਨੇੜੇ ਆਪਣੇ ਰਣਸੀਂਹ ਕਲਾਂ ਹੈਗਾ ਨਿਹਾਲ ਸਿੰਘਾਂ ਦੇ ਕੋਲੇ, ਉਹ ਆਪ ਯੂ ਐਸ ਏ ਰਹਿੰਦੇ ਸਾਰੇ।
ਹੂੰ ਹੂੰ ਠੀਕ ਹੈ ਜੀ।
ਉਹ ਸਾਰੀ ਦੀ ਸਾਰੀ ਗਲ ਗਈ ਸਿਉਂਕ ਲੱਗ ਗਈ ਚੁਗਾਠਾਂ ਚਗੁੱਠਾਂ ਨੂੰ।
ਠੀਕ ਹੈ ਜੀ।
ਮੈਂ ਉਹਦੀ ਵੀਡੀਓ ਆਪਦੇ ਪੇਜ ਤੇ ਪਾਈ ਹੋਈ ਸੀ। ਉਹ ਸਾਰੀਆਂ ਗਲ ਗਈਆਂ, ਮੈਂ ਚੁਗਾਠਾਂ ਤੋਂ ਦਰਵਾਜ਼ੇ ਸਾਰੇ ਚੇਂਜ ਕਰਕੇ।
ਠੀਕ ਹੈ ਜੀ। ਠੀਕ ਹੈ ਜੀ।
ਉਹ ਜਿਹੜੇ ਵੀਰ ਆ, ਕਿਉਂਕਿ ਉਹਨਾਂ ਨੂੰ ਖਤਰਾ ਰਹਿੰਦਾ ਹੀ ਰਹਿੰਦਾ, ਉਹਨੂੰ ਰਹਿੰਦੀ ਰਹਿੰਦਾ।
ਰਹਿੰਦਾ ਹੀ ਰਹਿੰਦਾ ਸਮ- ਅ, ਉਹਨਾਂ ਨੇ ਮਤਲਬ ਕੋਠੀ ਚੋਂ ਚਲੇ ਜਾਣਾ, ਸਾਲ ਬਾਅਦ ਆਉਣਾ।
ਹਾਂ, ਉਹਨਾਂ ਨੇ ਕੀ ਹੈ, ਜੇ ਮਤਲਬ ਛੇ ਮਹੀਨਿਆਂ ਤੋਂ, ਸਾਲ ਤੋਂ, ਕੋਈ ਦੋ ਸਾਲ, ਉਦੋਂ ਨੂੰ ਆਉਂਦਿਆਂ ਨੂੰ ਸਿਉਂਕ ਆ ਜਾਂਦੀ ਹੈ ਜੀ, ਬੰਦ ਰਹਿੰਦੇ ਆ।
ਹੂੰ ਹੂੰ ਹੂੰ।
ਇਹਨੂੰ ਕੋਈ ਟੈਨਸ਼ਨ ਨਹੀਂ, ਇਹਦੀ ਕੋਈ ਟੈਨਸ਼ਨ ਨਹੀਂ।
ਠੀਕ ਹੈ ਜੀ। ਠੀਕ ਹੈ ਜੀ ਸਰ। ਤੇ ਆਹ ਦੇਖੋ ਦੋਸਤੋ, ਇਹ ਨੇ ਮਸ਼ੀਨਾਂ ਬਾਈਆਂ ਕੋਲ ਲੱਗੀਆਂ ਹੋਈਆਂ। ਇਹ ਅੱਛਾ ਜੀ।
ਇਹ ਮਸ਼ੀਨਾਂ ਜਿਹੜੀਆਂ ਆਪਣੀਆਂ, ਇਹ ਆਪਾਂ ਜਿਵੇਂ ਅੱਜ ਕੱਲ ਮਾਡੂਲਰ ਕਿਚਨ ਬਣਾਉਣੇ ਆ, ਫੈਕਟਰੀ ਮੇਡ ਕਿਚਨ ਕਹਿੰਦੇ ਨੇ, ਉਹ ਸਾਰਾ ਕੁਝ ਆਪਾਂ ਬਣਾਉਣੇ ਆ।
ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਤੁਹਾਨੂੰ ਇਹ ਨਹੀਂ ਹੈਗਾ ਵੀ ਇਕੱਲੇ ਦਰਵਾਜ਼ੇ ਹੀ ਮਿਲਣਗੇ, ਤੁਹਾਨੂੰ ਪੇਚ ਵੀ ਬਾਹਰੋਂ ਲਵਾਉਣ ਦੀ ਜ਼ਰੂਰਤ ਨਹੀਂ ਪੈਣੀ। ਆਪਾਂ ਕੋਠੀ ਦਾ ਕੰਪਲੀਟ ਤੁਹਾਨੂੰ ਕਰਕੇ ਦੇ ਕੁਝ ਵੀ ਤੁਹਾਨੂੰ ਚਾਹੀਦਾ।
ਠੀਕ ਹੈ ਜੀ। ਕਰਕੇ ਦੇਵਾਂਗੇ ਜੀ। ਦੋਸਤੋ, ਜਿੱਥੇ ਜਿੱਥੇ ਆਪਾਂ ਕਹਿ ਸਕਦੇ ਹਾਂ ਵੀ ਲੱਕੜ ਦਾ ਕੰਮ ਕੋਠੀ 'ਚ ਹੁੰਦਾਗਾ, ਪੈਨਲ ਪੂਨਲ ਸਾਰਾ ਕੁਝ ਹੈ ਨਾ।
ਹਾਂ, ਲੱਕੜ ਦਾ ਜੀ, ਜੇ ਸਟੀਲ ਦੀ ਬਾਹਰਲੀ ਆਪਾਂ ਮੋਹ ਲਾਉਣੀ ਹੈ ਬਾਉਂਡਰੀ ਵਾਲ ਤੇ, ਜਿਹੜੀ ਸਟੀਲ ਦੀ ਰੇਲਿੰਗ ਕਹਿ ਦਿੰਦੇ ਆ ਤੇ ਪੌੜੀਆਂ ਵਾਲੀ, ਟੋਟਲ ਕਰਕੇ ਦੇਵਾਂਗੇ ਜੀ, ਸਭ ਕੁਝ ਕਰਕੇ ਦੇਵਾਂਗੇ ਤੁਹਾਨੂੰ।
ਅੱਛਾ ਜੀ। ਅੱਛਾ ਜੀ। ਅੱਛਾ ਜੀ। ਅੱਛਾ, ਉਹ ਵੀ ਸਾਰਾ ਹੋ ਜਾਊਗਾ ਜੀ।
ਬਾਹਰੋਂ ਇਹ ਨਹੀਂ ਹੈਗਾ ਵੀ ਇਹ ਦੂਜਾ ਬੰਦਾ ਆਊਗਾ, ਪਤਾ ਨਹੀਂ ਕਰੂਗਾ ਜਾਂ ਨਹੀਂ ਕਰੂ, ਸਾਰਾ ਕਰਕੇ। ਪਲੱਸ ਤੁਹਾਨੂੰ ਸਰਵਿਸ ਵੀ ਟਾਈਮ ਤੋਂ ਟਾਈਮ ਮਿਲੂਗੀ।
ਇੱਕ ਲੱਖੇ ਬਾਈ, ਇਹ ਦੱਸੋ, ਜਿਵੇਂ ਤੁਸੀਂ ਕੋਠੀ 'ਚ ਜਾ ਕੇ ਕੰਮ ਕਰਦੇ ਹੋ ਜਾਂ ਇੱਥੇ ਤਿਆਰ ਹੁੰਦਾ ਕੰਮ?
ਨਹੀਂ ਨਹੀਂ ਨਹੀਂ, ਅਸੀਂ ਸਾਰਾ ਉੱਥੋਂ ਸਾਈਜ਼ ਲਿਆਏ।
ਅੱਛਾ ਜੀ। ਸਾਈਜ਼ ਲਿਆ ਜੀ।
ਤਕਰੀਬਨ ਤਕਰੀਬਨ ਅਸੀਂ ਨੱਬੇ ਪਰਸੈਂਟ ਕੰਮ ਇੱਥੇ ਕਰਦੇ ਤਕਰੀਬਨ ਹੀ, ਜਿਵੇਂ ਐਲ ਈ ਡੀ ਪੈਨਲ ਹੋ ਗਏ, ਕਿਚਨ ਹੋ ਗਈ, ਕਾਬੋਰਡ ਹੋ ਗਏ, ਜਿੰਨਾ ਕੁ ਕੰਮ ਇੱਥੇ ਹੋ ਸਕਦਾ ਉਹ ਅਸੀਂ ਇੱਥੇ ਹੀ ਕਰਦੇ ਹਾਂ।
ਠੀਕ ਹੈ ਜੀ। ਹੂੰ ਹੂੰ ਦੋਸਤੋ, ਤੁਸੀਂ ਇਹਨਾਂ ਨੂੰ ਬਾਈਆਂ ਦਾ ਫੋਨ ਦੇਵਾਂਗੇ ਨੰਬਰ, ਬਾਈਆਂ ਨਾਲ ਸੰਪਰਕ ਕਰੋ। ਤੁਹਾਡਾ ਨਾਪ ਵਗੈਰਾ ਕੋਠੀ ਦਾ ਸਾਰਾ ਲੈ ਆਉਣਗੇ। ਕੋਠੀ ਦੇ ਵਿੱਚ ਤੁਹਾਡਾ ਮਤਲਬ ਜਿਵੇਂ ਕਹਿੰਦੇ ਹੁੰਦੇ ਆ, ਦੋ ਮਹੀਨੇ ਠੱਕ ਠੱਕ ਨਹੀਂ ਕਰਦੇ, ਕੋਈ ਡਿਸਟਰਬੈਂਸ ਨਹੀਂ।
ਨਾ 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 ਜੀ ਨਾ।
ਇੱਥੇ ਆ ਕੇ ਸਾਰਾ ਤੁਹਾਡਾ ਸਮਾਨ ਬਣੂਗਾ ਤੇ ਫਿਟਿੰਗ ਕਰੇ ਆਉਂਗੇ ਜੀ ਸਾਰੀ।
ਹਾਂਜੀ, ਫਿੱਟ ਕਰਨ ਜਾਣਗੇ ਸਾਡੇ ਬੰਦੇ ਜਦੋਂ ਦਰਵਾਜ਼ੇ ਜਾਂਦੇ ਆ, ਇੱਕ ਜਾਂ ਦੋ ਰਾਤ ਲੱਗਦੀ ਹੈ ਬਸ।
ਹੂੰ ਤੇ ਮੇਨ ਸਮੱਸਿਆ ਮੈਂ ਦੇਖਿਆ ਹੁਣ ਸਾਡੇ ਰਿਸ਼ਤੇਦਾਰਾਂ ਦੀ ਸੀ ਰਸੋਈ ਦੇ ਵਿੱਚ ਨਾ, ਕਿਚਨ ਦੇ ਵਿੱਚ ਲੱਕੜ ਉਹਨਾਂ ਨੇ ਮਹਿੰਗੀ ਲਾਈ, ਲੱਕੜ ਲਾਤੀ ਜਦੋਂ ਮਹਿੰਗੀ, ਉਹ ਮੈਨੂੰ ਲੱਗਦਾ ਸਾਲ ਦੋ ਸਾਲ ਬਾਅਦ ਹੀ ਉਹ ਜਿਹੜੇ ਡਰੋਲ ਡਰੂਲ ਜੇ ਬਣਾਏ ਸੀ, ਦਰਾਜ ਜੇ ਸਿਸਟਮ ਭਾਂਡੇ ਭੁੰਡੇ ਰੱਖਣ ਨੂੰ, ਸਾਰਾ ਮਿੱਟੀ ਬਣ ਗਿਆ ਉਹ ਪੈਸਾ ਉਹਨਾਂ ਦਾ।
ਹਾਂਜੀ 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 ਹੂੰ ਗਲ ਗਿਆ ਹੋਣਾ। ਹਾਂਜੀ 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 ਨਹੀਂ ਬਣਦਾ ਇਹ, ਕਿਉਂਕਿ ਉਹਨੂੰ ਹਵਾ ਨਹੀਂ ਲੱਗਦੀ।
ਹੂੰ
ਠੀਕ ਹੈ, ਕਿਚਨ ਤਾਂ ਆਪਾਂ H D H M R ਚ ਬਣਾਉਣੇ ਆ, ਪਲੱਸ ਉਹਨੂੰ ਅਸੀਂ ਨਾਲ ਪੀ ਵੀ ਸੀ ਨਾਲ ਵੀ ਕਵਰ ਕਰਦੇ ਹਾਂ।
ਠੀਕ ਹੈ ਜੀ।
ਹਾਲਾਂਕਿ ਕੰਪਨੀ ਕਹਿੰਦੀ ਹੈ ਦਸ ਸਾਲ ਦੀ ਗਾਰੰਟੀ ਉਹਨਾਂ ਨੂੰ, H D H M R Accent S ਦਾ ਜਾਂ ਗ੍ਰੀਨ ਦਾ, ਕੋਈ ਵੀ ਕੰਪਨੀ ਦਾ ਬ੍ਰਾਂਡ ਦਾ ਲਾਉਣੇ ਆ, ਕੰਪਨੀ ਕਹਿੰਦੀ ਹੈ ਵੀ ਇਹਨੂੰ ਸਿਉਂਕ ਨਹੀਂ ਲੱਗਦੀ, ਪਰ ਆਪਾਂ ਰਿਸਕ ਹੀ ਨਹੀਂ ਲੈਣਾ।
ਠੀਕ ਹੈ ਜੀ। ਹੂੰ ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਅਸੀਂ ਬੈਕ ਤੇ ਪੀਵੀਸੀ, ਨੀਚੇ ਪੀਵੀਸੀ, ਸਾਈਡਾਂ ਤੋਂ ਪੀਵੀਸੀ ਨਾਲ ਕਵਰ ਕਰ ਦਿੰਦੇ ਹਾਂ ਵੀ ਇਹਨੂੰ ਸਾਰੀ ਉਮਰ ਟੈਨਸ਼ਨ ਹੀ ਨਾ ਹੋਵੇ।
ਠੀਕ ਹੈ ਜੀ। ਦੋਸਤੋ, ਕਿਚਨ ਦੇ ਵਿੱਚ ਮੈਂ ਕਹਿੰਦਾ ਇਹ ਚੀਜ਼ ਬੈਸਟ ਰਹੂਗੀ, ਕਿਉਂਕਿ ਉੱਥੇ ਪਾਣੀ ਵਗੈਰਾ ਦਾ ਸਮੱਸਿਆ ਹੁੰਦੀ ਹੈ ਨਾ, ਉਹ ਨਹੀਂ ਲੱਗਦੀ ਤੇ ਤੁਹਾਡਾ ਕਿਚਨ ਜ਼ਿੰਦਗੀ ਭਰ ਨਹੀਂ ਖਰਾਬ ਹੁੰਦਾ ਗਾ ਨਾ।
ਹਾਂਜੀ ਹਾਂ, ਬਹੁਤ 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 ਕਿਚਨਾਂ ਬਣਾਈ ਜਾਂਦੇ ਆ ਆਪਣੇ ਕੋਲ, ਬਹੁਤ ਏਰੀਆ ਕਵਰ।
ਤੇ ਇਹ ਦੇਖੋ ਬਾਈ, ਇਹ ਬਾਈਆਂ ਕੋਲੇ ਸਾਰਾ ਮਸ਼- ਮਸ਼ੀਨਾਂ ਵਗੈਰਾ ਇੱਥੇ ਕੰਮ ਹੁੰਦਾ ਹੈ। ਬਾਈ ਜੀ ਜਿਵੇਂ ਦੱਸ ਰਹੇ ਸੀ ਨਾ, ਇਹ ਜਿਹੜਾ ਆਹ ਚੀਜ਼ ਵੀ ਹੈ ਇਹਦੀ PVC ਦੀ, ਇਹ ਵਿਕਦੀ ਆ।
ਕਿਉਂਕਿ ਆਪਣੇ ਕੋਲੇ ਵੀਰ ਜੀ ਪਿਓਰ PVC ਦਾ ਆਉਂਦਾ ਜੀ।
ਅੱਛਾ ਜੀ।
ਜੇ ਆਪਣੇ ਕੋਲੇ ਜਿਵੇਂ ਮਾਰਕੀਟ 'ਚ ਸਕ੍ਰੈਪ ਮਿਲ ਜਾਂਦਾ, ਉਹ ਚੀਜ਼ ਨਹੀਂ ਹੈਗੀ।
ਠੀਕ ਹੈ ਜੀ।
ਕੰਪਨੀ ਦਾ ਮਟੀਰੀਅਲ ਹੈ, ਕੰਪਨੀ ਨੇ ਪੰਜਾਬ ਦੇ ਵਿੱਚ ਬਾਹਲੇ ਡੀਲਰ ਨਹੀਂ ਬਣਾਏ।
ਹੂੰ। ਠੀਕ ਹੈ ਜੀ।
ਅਸੀਂ ਐ ਜਾਂ ਇੱਕ ਦੋ ਬੰਦੇ ਹੋਰ ਹੋਣਗੇ।
ਤੁਹਾਡੀ ਜਿਵੇਂ ਡਾਇਰੈਕਟ ਡੀਲਿੰਗ ਆ ਕੰਪਨੀ ਨਾਲ।
ਹਾਂਜੀ ਹਾਂ, ਸਿੱਧਾ ਡਾਇਰੈਕਟ ਆਪਣੇ ਕੋਲ ਹੀ ਆਉਂਦਾ ਹੈ ਤੇ ਅਸੀਂ ਅੱਗੇ ਵੀ ਨਹੀਂ ਸੇਲ ਕਰਨ ਦਾ ਸੋਚਦੇ, ਕਿਉਂਕਿ ਸਾਨੂੰ ਆਏ ਹੁੰਦਾ ਵੀ ਯਾਰ ਵਧੀਆ ਹੀ ਕਰਕੇ ਦੇਣਾ ਤਾਂ ਆਪ ਹੀ ਕਰਕੇ ਦੇ।
ਠੀਕ ਹੈ ਜੀ, ਠੀਕ ਠੀਕ ਹੈ ਜੀ, ਠੀਕ ਹੈ। ਇਹ ਜਿਵੇਂ ਆਪਾਂ ਕਹਿੰਦੇ ਸੀਐਨਸੀ ਹੈਗੀ ਜੀ।
ਇਹ ਸੀਐਨਸੀ ਰਾਊਟਰ ਹੈ ਜੀ।
ਅੱਛਾ ਜੀ।
ਇਹ ਵੀ ਆਪਣੇ ਕੋਲੇ ਬਠਿੰਡੇ ਜ਼ਿਲ੍ਹੇ 'ਚ ਸਭ ਤੋਂ ਪਹਿਲਾਂ ਆਪਣੇ ਕੋਲੇ ਸੀਗਾ, ਦੋ ਹਜ਼ਾਰ ਬਾਰਾਂ ਦੇ ਵਿੱਚ ਆਪਣੇ ਕੋਲ ਲੱਗਿਆ ਹੋਇਆ ਹੈ।
ਅੱਛਾ ਜੀ। ਠੀਕ ਹੈ ਜੀ।
ਠੀਕ ਹੈ ਜੀ। ਤੇ ਜਿੰਨਾ ਵੀ ਥ੍ਰੀ ਡੀ ਵਰਕ ਕਰਨਾ ਕਿ ਦਰਵਾਜ਼ਿਆਂ ਤੇ, ਕੱਲਾ ਕੱਲਾ ਦਰਵਾਜ਼ੇ ਤੇ, ਜਿਵੇਂ ਉਹ ਦਰਵਾਜ਼ਾ ਤੁਹਾਨੂੰ ਤੁਸੀਂ ਦਿਖਾ ਦਿਓ ਪਿੱਛੇ, ਜਿਵੇਂ ਉਹ ਦਰਵਾਜ਼ਾ ਕੱਟਿਆ ਪਿਆ ਆਪਾਂ, ਆਹ ਡਿਜ਼ਾਈਨਿੰਗ ਦਰਵਾਜ਼ਾ ਕੱਟਿਆ ਪਿਆ, ਆ ਜਿਹੜੀ ਗਰੂਫਿੰਗ ਕਰੀ ਪਈ ਹੈ, ਆ ਸਾਰਾ ਮਸ਼ੀਨ ਤੇ ਕਟਿੰਗ ਹੋਇਆ।
ਹੂੰ। ਠੀਕ ਹੈ ਜੀ। ਹਾਂ ਹਾਂ ਹਾਂ, ਇੱਧਰ ਦਿਖਾ ਰਿਹਾ ਵੀਰ। ਅੱਛਾ ਜੀ। ਅੱਛਾ ਜੀ।
ਉਹ ਮਸ਼ੀਨ ਨੇ ਸਾਰਾ ਦਰਵਾਜ਼ੇ, ਇਹਦੇ ਵਿੱਚ ਤੁਹਾਨੂੰ ਸੂਤ ਦਾ ਦੂਰ ਦੀ ਗੱਲ ਹੈ, ਐਮਐਮ ਦਾ ਵੀ ਫਰਕ ਨਹੀਂ ਹੁੰਦਾ, ਸਾਰਾ ਪ੍ਰੋਪਰ, ਸਾਰਾ ਗੁਨੀਆ ਚ ਪ੍ਰੋਪਰ ਹੁੰਦਾ ਇੱਕੋ ਸੈਟਅਪ।
ਅੱਛਾ ਜੀ। ਫਰਕ ਨਹੀਂ ਹੋਊਗਾ ਜੀ। ਜਿਵੇਂ ਤੁਸੀਂ ਨਾਪ ਲਿਆ, ਇਹ ਮਸ਼ੀਨ ਨੇ ਬਣਾਉਣਾ, ਫਰਕ ਫਰਕ ਨਹੀਂ ਪੈਂਦਾ ਜੀ।
ਹਾਂ, ਸਾਰਾ ਕੰਪਿਊਟਰ ਤੇ ਸੈਟ ਬਣਾ ਕੇ ਮਸ਼ੀਨ ਨੇ ਕਟਿੰਗ ਕਰਨਾ ਹੈ, ਗਰੂਫਿੰਗ ਤੋਂ ਲਾ ਕੇ ਸਾਰਾ।
ਹਾਂ,
ਜਿਹੜਾ ਤੁਸੀਂ ਉਹ ਦਰਵਾਜ਼ਾ ਆਪਾਂ ਥ੍ਰੀ ਡੀ ਦਿਖਾਇਆ, ਉਹ ਵੀ ਮਸ਼ੀਨ ਨੇ ਕਰਨਾ।
ਠੀਕ ਹੈ ਜੀ।
ਠੀਕ ਹੈ ਜੀ।
ਠੀਕ ਹੈ ਜੀ।
ਯਾਨੀ ਕਿ ਆਪਣਾ ਟੋਟਲ ਹੀ ਇਹਨੂੰ, ਇਹਦੇ ਤੋਂ ਬਾਅਦ ਤੁਹਾਨੂੰ ਮੈਂ ਅਗਲਾ ਦਿਖਾ ਦਿੰਦਾ ਜੋ।
ਹਾਂਜੀ ਹਾਂਜੀ। ਤੇ ਆਹ ਦੇਖੋ, ਇਹਦੇ ਚ ਜਾਲੀ ਵਗੈਰਾ ਲੱਗ ਜੂਗੀ ਬਾਈ, ਹਨਾ?
ਹਾਂ, ਜਾਲੀ ਲੱਗਣੀ ਹੈ। ਇਸ ਤੋਂ ਬਾਅਦ ਆਪਣੀ ਜਿਵੇਂ ਆ ਦੇਖੋ, ਕੋਲਡ ਪ੍ਰੈਸ ਲੱਗੀ ਆਪਣੇ ਕੋਲੇ।
ਹਾਂ।
ਆ ਦੇਖੋ, ਜਦੋਂ ਵੀ ਦਰਵਾਜ਼ਾ ਜਿਵੇਂ ਆ ਪੇਸਟ ਹੋਣੇ ਸਾਰੇ ਦਰਵਾਜ਼ੇ, ਇਹਦੇ ਨੀਚੇ ਰੱਖਿਆ ਜਾਣਾ ਪ੍ਰੈਸ।
ਠੀਕ ਹੈ ਜੀ। ਅੱਛਾ ਜੀ। ਅੱਛਾ ਜੀ, ਇੱਥੇ।
ਇਹ ਪ੍ਰੈਸ ਹੈ ਸਾਰੇ, ਇਹਦੇ 'ਚ ਦਰਵਾਜ਼ਾ ਰੱਖ ਕੇ ਇਹਦਾ ਪੰਜਾਹ ਟਨ ਦਾ ਵਜ਼ਨ ਹੁੰਦਾ, ਇਹਦੇ ਉੱਪਰ ਪ੍ਰੈਸ਼ਰ ਨਾਲ ਪੈਂਦਾ ਵੀ ਸਾਰੇ ਦਾ ਸਾਰਾ ਦਰਵਾਜ਼ਾ ਪੂਰਾ ਇੱਕੋ ਰੈਸੀ ਨਾਲ ਪ੍ਰੈਸ਼ਰ ਆਉਣਾ।
ਅੱਛਾ ਜੀ, ਇਹਦੇ ਇੱਥੇ ਵਿਚਾਲੇ ਰੱਖਿਆ ਜਾਊਗਾ। ਅੱਛਾ ਜੀ। ਪ੍ਰੈਸ਼ਰ ਹੋ ਕੇ ਉਹ ਫਿਕਸ ਹੋ ਜੇ।
ਹਾਂ, ਵੀ ਇਹ ਨਹੀਂ ਹੁੰਦਾ ਵੀ ਕਿਤੋਂ ਚਿਪ ਗਿਆ ਜੀ, ਕਿਤੋਂ ਰਹਿ ਗਿਆ ਜੀ, ਕਿਤੋਂ ਨਹੀਂ, ਉਹ ਨਹੀਂ, ਸਾਰੀ ਮਸ਼ੀਨ ਹੀ ਹੈ ਟੋਟਲ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ ਜੀ। ਤੇ ਦੋਸਤੋ, ਬਾਈਆਂ ਕੋਲੇ ਉੱਪਰ ਵੀ ਵਧੀਆ ਸੈਟਅਪ ਜਿਹੜਾ ਬਣਾਇਆ ਉਹ ਤੁਹਾਨੂੰ ਉੱਪਰੋਂ ਵੀ ਦਿਖਾਉਣੇ ਆ।
ਹਾਂਜੀ ਹਾਂ, ਆਹ ਤੁਹਾਨੂੰ ਦਿਖਾਇਆ ਉਹਦੇ 'ਚ ਤੁਹਾਨੂੰ ਆਪਣੇ ਜਿਹੜੇ ਪ੍ਰੋਡਕਟ ਪ੍ਰੋਡਕਟ ਪਏ ਆ, ਜਿਵੇਂ
ਆ ਮਾੜਾ ਜਿਹਾ। ਹਾਂਜੀ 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 ਹਾਂਜੀ। ਤੋ ਜਿਵੇਂ ਮਕਾਨ ਬਣ ਰਿਹਾ ਹੁੰਦਾ ਹਨਾ, ਵਿੱਚ ਆਹ ਚਗਾਠਾਂ ਪੈਂਦੀਆਂ ਨੇ ਪਹਿਲਾਂ ਹਨਾ, ਤੇ ਇਹ ਚਗਾਠ ਇਹ ਆ ਦੇਖੋ ਦੋਸਤੋ, PVC ਦੀ ਆ, ਪੂਰੀ ਠੋਸ ਆ, ਹੈਵੀ ਆ।
ਇਧਰ ਸਾਈਡ ਤੋਂ ਦਿਖਾਓ, ਇਧਰੋਂ ਠੋਸ ਹੈ।
ਆਹ ਦੇਖੋ ਜੀ, ਮੈਂ ਕਹਿਣਾ ਲੱਕੜ ਲੁੱਕੜ ਨੂੰ ਜਾਂ ਆਪਾਂ ਕਹਿ ਦਈਏ ਲੋਹੇ ਨੂੰ ਵੀ ਲੱਗ ਜਾਂਦਾ, ਜਿਸਤੀ ਜੁਸਤੀ ਆਉਂਦੀਆਂ ਹਨਾ, ਲੋਹੇ ਦੀਆਂ ਵੇਚੀ ਜਾਂਦੇ ਆ ਲੋਕ ਕਹਿ ਕੇ ਚਗਾਠਾਂ, ਤੇ ਉਹਦੀ ਮਤਲਬ ਲੋਹੇ ਨੂੰ ਵੀ ਤੁਹਾਨੂੰ ਪਤਾ ਮਿੱਟੀ ਨੇ ਪਾਣੀ ਨੇ ਖਤਮ ਕਰ ਹੀ ਦੇਣਾ।
ਹਾਂਜੀ ਹਾਂ, ਲੋਹੇ ਦੀ ਵੀ ਮੇਰੇ ਦਸ ਸਾਲ ਦੀ ਬੁਨਿਆਦ ਹੀ ਹੈ, ਬਸ ਜ਼ਿਆਦਾ ਨਹੀਂ।
ਇਹ ਚੀਜ਼ ਨੂੰ ਨਹੀਂ ਨਾ ਮਿੱਟੀ ਦਾ ਅਸਰ ਨਾ ਪਾਣੀ ਦਾ, ਨਾ ਜਰ ਲੱਗੇ ਨਾ ਕੁਝ ਹੋਰ, ਇਹਨੇ ਖਤਮ ਹੋਣਾ ਹੀ ਨਹੀਂ। PVC ਦਾ ਕੰਮ ਇਹ ਜਿਹਾ ਬਈ ਹਨਾ।
ਹਾਂਜੀ, ਇਹਦੇ ਚ ਪਤਾ ਹੀ ਗੱਲ ਵੀਰ, ਇਹ ਜਿਵੇਂ ਜੇ ਤੁਸੀਂ ਚੁਗਾਠ ਇਹ ਨਹੀਂ ਹੈਗਾ, ਇਹਨੂੰ ਤੁਸੀਂ ਜਿਵੇਂ ਲੱਕੜ ਵਾਲੇ ਬਾਅਦ ਚ ਫਿੱਟ ਕਰਦੇ ਹੋ ਉਵੇਂ ਵੀ ਹੋ ਜੂ, ਪਲਾਸਟਰ ਕਰਨ ਤੋਂ ਪਹਿਲਾਂ ਹੀ ਫਿੱਟ ਹੋ ਜੂ।
ਠੀਕ ਹੈ ਜੀ। ਹੂੰ। ਅੱਛਾ ਜੀ। ਠੀਕ ਹੈ ਜੀ।
ਤੇ ਠੋਸ ਸਾਰੀ ਹੈਗੀ ਆ, ਦੇਖੋ ਕਿਤੋਂ ਖਾਲੀ ਨਹੀਂ ਹੁੰਦੀ, ਸੋਲਿਡ ਹੁੰਦੀ ਹੈ ਇਹ ਸਾਰੀ ਸਾਰੀ।
ਹਾਂ ਹਾਂ, ਪੂਰੀ ਹੈਵੀ ਹੈ। ਆਹ ਦੇਖੋ ਦੋਸਤੋ, ਤੁਸੀਂ ਦੇਖ ਸਕਦੇ ਹੋ।
ਆਰਡਰ ਦਿਓ ਤੁਸੀਂ, ਤਿੰਨ ਦਿਨਾਂ ਤੁਹਾਨੂੰ ਚੁਗਾਠਾਂ ਮਿਲ ਜਾਣਗੀਆਂ।
ਅੱਛਾ ਜੀ।
ਹਾਂਜੀ,
ਪੰਜਾਬ 'ਚ ਡਿਲੀਵਰੀ ਮਤਲਬ ਕਿਤੇ ਵੀ ਹੋਵੇ ਦੋਸਤੋ, ਫੋਨ ਕਰੋਗੇ।
ਕਿਤੇ ਵੀ ਹੋਵੇ ਜੀ, ਸਾਰੇ ਆਲ ਪੰਜਾਬ ਜਾਂਦਾ, ਹਰਿਆਣਾ ਵੀ ਜਾਂਦਾ ਆਪਣੇ ਕੋਲੇ ਜਾਂਦਾ ਸਾਰੇ।
ਠੀਕ ਹੈ ਜੀ। ਤੇ ਇੱਕ ਇੱਕ ਬਈ ਅ, ਲਖਵਿੰਦਰ, ਤਜਰਬਾ ਜਿਵੇਂ ਆਪਾਂ ਕਹਿ ਦਈਏ ਹੈ ਨਾ, ਤਜਰਬਾ ਵੱਡੀ ਚੀਜ਼ ਹੁੰਦੀ ਆ।
ਹਾਂਜੀ
ਤੁਹਾਡੇ ਕੋਲੇ ਇਸ PVC ਦਾ ਕੰਮ ਕਰਦਿਆਂ ਨੂੰ ਕਿੰਨੇ ਸਾਲ ਹੋ ਗਏ ਜੀ?
ਹਾਂਜੀ PVC ਦਾ ਵੀਰ ਆਪਾਂ ਦੋ ਹਜ਼ਾਰ ਪੰਜ ਦੇ ਲਾਸਟ 'ਤੇ ਸ਼ੁਰੂ ਕਰਿਆ, ਆਲਮੋਸਟ ਸਾਨੂੰ ਮੰਨ ਲਾ ਹੋ ਗਏ ਅਠਾਰਾਂ ਸਾਲ PVC ਦੇ ਅਠਾਰਾਂ ਸਾਲ ਦੇ ਤਕਰੀਬਨ।
ਅੱਛਾ ਜੀ। ਠੀਕ ਹੈ ਜੀ। ਕੱਲਾ ਪਿਓਰ PVC ਦਾ ਹੀ ਕੰਮ ਆਪਣੇ ਕੋਲੇ?
PVC ਦਾ ਇਸ ਤੋਂ ਪਹਿਲਾਂ ਜੀ ਆਪਾਂ ਦਸ ਸਾਲ ਲੱਕੜ ਦਾ ਕੰਮ ਕੀਤਾ।
ਠੀਕ ਹੈ ਜੀ।
ਚਾਲੀ ਬਿਆਲੀ ਸਾਲ ਦੀ ਉਮਰ ਮੇਰੀ ਹੋ ਗਈ ਹੈ। ਉਦੋਂ ਪਹਿਲਾਂ ਲੱਕੜ ਦਾ ਨੌਂ ਸਾਲ ਉਹ ਕੰਮ ਕੀਤਾ, ਬਾਰਾਂ ਤੇਰਾਂ ਸਾਲ ਦੇ ਕੰਮ ਤੇ ਲੱਗ ਗਏ ਸੀਗੇ।
ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਉਦੋਂ ਬਾਅਦ ਜਦੋਂ ਅਸੀਂ ਲੱਕੜ ਦਾ ਇੱਥੇ ਕਰਿਆ ਸਾਡੇ ਤਲਵੰਡੀ ਸਾਬੋ, ਸਾਨੂੰ ਨਹੀਂ ਮਿਲਿਆ ਰੇਟ ਵਗੈਰਾ, ਕਿਉਂਕਿ ਅਸੀਂ ਸ਼ੁਰੂ ਤੋਂ ਸਾਗਵਾਨ 'ਚ ਹੀ ਕੰਮ ਕੀਤਾ ਸੀ।
ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਉਹ ਜਿਹਾ ਜਿਹੋ ਜਿਹਾ ਸਾਨੂੰ ਕੁਆਲਿਟੀ ਭਾਲਦੇ ਨਹੀਂ ਮਿਲਿਆ।
ਠੀਕ ਹੈ ਜੀ।
ਫਿਰ ਅਸੀਂ ਐਂ ਹੋ ਗਿਆ ਵੀ ਨਵੀਂ ਚੀਜ਼ ਹੈ, ਚੱਲਣ ਵਾਲਾ ਕੰਮ ਹੈ, ਵੀ ਅਪਗ੍ਰੇਡ ਤਾਂ ਹੋਣੀ ਅੱਜ ਨਹੀਂ ਤਾਂ ਕੱਲ੍ਹ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ।
ਫਿਰ ਅਸੀਂ ਇੱਧਰ ਨੂੰ ਹੋ ਗਏ।
ਹਾਂਜੀ ਹਾਂਜੀ ਹਾਂਜੀ।
ਇਹ ਵੀ ਅਸੀਂ ਇਹ ਨਹੀਂ ਹੈਗਾ ਵੀ ਉੱਥੇ ਹੀ ਛੱਡਤਾ, ਇਹਨੂੰ ਸਮੇਂ ਦੇ ਹਿਸਾਬ ਨਾਲ ਅਸੀਂ ਇਹਨੂੰ ਅਪਗ੍ਰੇਡ ਕਰੀ ਜਾਂਦੇ ਹਾਂ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ।
ਸਿੰਪਲ ਤੋਂ ਲੈ ਕੇ ਥ੍ਰੀ ਡੀ ਤੱਕ ਆ ਗਏ। ਹੁਣ ਅਸੀਂ ਤੁਹਾਨੂੰ ਹੋਰ ਦਿਖਾਉਂਦੇ ਹਾਂ।
ਹੂੰ।
ਅੱਜ ਆ ਜਿਵੇਂ ਆਪਣੇ ਕੋਲ ਆ ਦੇਖੋ ਜਵਾਕ ਵੀ ਆ ਗਏ ਨਾ, ਉਹ
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਆਹ ਦੇਖੋ ਦੋਸਤੋ, ਇਹ ਚੀਜ਼ ਦੀਆਂ ਚੁਗਾਠਾਂ ਬਣਦੀਆਂ ਨੇ ਹਨਾ। ਦੋਸਤੋ, ਉਹ ਗੱਲ ਨਹੀਂ ਹੈਗੀ ਵੀ ਮਤਲਬ ਕੋਈ ਖਾਲੀ ਹੋ ਜਾਂ ਕੋਈ ਚਲਤੀ ਕੰਮ ਹੋ, ਬਹੁਤ ਵਧੀਆ ਸੋਲਿਡ ਚੀਜ਼ ਆ ਨਾ।
ਖਾਲੀ ਤਾਂ ਕਿਤੋਂ ਹੋਣੇ ਨਹੀਂ ਵੀਰੇ ਨੇ। ਹਾਂ, ਤੁਹਾਨੂੰ ਉਹ ਵੀ ਦਿਖਾ ਦਿੰਦੇ ਆ ਜਿਹੜਾ ਆਪਣਾ ਮਟੀਰੀਅਲ ਹੈ ਜੀ, ਇੱਕ ਔਨ ਕੰਪਨੀ ਦਾ।
ਹੂੰ।
ਆ ਦੇਖੋ ਜੀ, ਇੱਥੇ ਦੇਖ ਲਓ ਵੀਰ, ਆਹ ਤੁਹਾਨੂੰ ਬਾਜ਼ਾਰੋਂ ਮਿਲੂਗਾ।
ਅੱਛਾ ਜੀ।
ਦਿਖਾ ਦਿਓ ਵੀਰ ਦੋਨੇ।
ਅੱਛਾ, ਆਹ ਫਰਕ ਆ ਬਈ, ਵੱਡੀ ਚੀਜ਼ ਆ ਨਾ, ਜਿਹੜਾ ਤੁਸੀਂ ਆਮ ਕਿਤੋਂ ਹੋਰ ਦੇਖੋਗੇ ਤੁਹਾਨੂੰ ਆਹ ਚੀਜ਼ ਮਿਲੂਗੀ। ਫਿਨਿਸ਼ਿੰਗ ਦਾ ਹੀ ਬਹੁਤ ਫਰਕ ਆ ਯਾਰ।
ਆਹ ਦੇਖੋ,
ਹੂੰ ਹੂੰ ਹੂੰ। ਹਾਂ, ਕਿੱਥੇ ਆਹ ਚੀਜ਼ ਆ ਨਾ, ਬਹੁਤ ਜ਼ਮੀਨ ਅਸਮਾਨ ਦਾ ਫਰਕ ਹੈ ਜੀ।
ਆਹ ਦੇਖ ਲਓ, ਕਿਤੋਂ ਵੀ ਕਰ ਲਓ। ਇਹ ਤੁਹਾਨੂੰ ਵਜਨ ਚ ਮਿਲੂਗਾ ਵੀਰੇ।
ਹੂੰ ਹੂੰ।
ਅਗਲਾ ਤੁਹਾਨੂੰ ਅਠੱਤੀ ਕਿਲੋ, ਛੱਤੀ ਕਿਲੋ, ਚਾਲੀ ਕਿਲੋ ਦੇਊ, ਇਹ ਵਜਨ ਚ ਨਹੀਂ ਆਉਂਦਾ।
ਅੱਛਾ ਜੀ। ਹਾਂ, ਇਹ ਤਾਂ ਵੈਸੇ ਵੀ ਊਂ ਵੀ ਹਲਕਾ ਗਾ ਨਾ, ਲਾਈਟ weight ਹੁੰਦਾ।
ਹਾਂ, ਇਹ ਲਾਈਟ ਵੇਟ ਹੀ ਹੁੰਦਾ, ਵਜਨ ਚ ਨਹੀਂ ਆਉਂਦਾ। ਪਲੱਸ ਇਹਦੀ ਥਿਕਨੈਸ ਵੀ ਸਹੀ ਹੋਊਗੀ, ਇਹਦੀ ਜਿੰਨੀ ਵੀ ਡੈਂਸਿਟੀ ਤੋਂ ਲਾਓ ਸਾਰੀ ਪ੍ਰੋਪਰ ਸਹੀ ਹੋਊਗਾ।
ਅੱਛਾ ਜੀ। ਇਹ ਸਾਰਾ ਕੁਝ ਹੀ ਇਹਦਾ ਮਤਲਬ ਬਹੁਤ ਫਰਕ ਹੈ ਜੀ।
ਹਾਂ, ਇਹ PVC ਦਾ ਜੀ ਵੀਰ, ਉਹ ਚੂਨੇ ਦੀ ਬਣੀ ਹੁੰਦੀ ਆਪਣਾ।
ਉਹ ਚੂਨਾ ਜੀ, ਇਹ ਫਰਕ ਹੈ ਦੋਸਤੋ। ਆਹ ਚੀਜ਼ ਵੱਡੀ ਹੈ, ਤੁਹਾਡੇ ਨਾਲ ਬਾਈ ਨੇ ਸਾਰੀਆਂ ਗੱਲਾਂ ਖੋਲਤੀਆਂ ਨਾ ਵੀ।
ਹਾਂ, ਅਸਾਂ ਬੈਠੋ, ਤੁਹਾਨੂੰ ਹੋਰ ਦਿਖਾਉਣਾ। ਜਿਵੇਂ ਆਪਾਂ PVC ਦੇ ਵਿੱਚ ਤੁਹਾਨੂੰ ਮੋਲਡਿੰਗ ਵਾਲੇ ਦਰਵਾਜ਼ੇ ਚਾਹੀਦੇ ਆ, ਉਹ ਵੀ ਮਿਲਣਗੇ।
ਹੂੰ। ਅੱਛਾ ਜੀ।
ਹਾਂਜੀ, ਮੋਲਡਿੰਗ ਵਾਲੇ ਦਰਵਾਜ਼ੇ ਚਾਹੀਦੇ ਆਪਾਂ ਮੋਲਡਿੰਗ ਵੀ ਕੋਈ ਨਹੀਂ ਬਣਾ ਕੇ ਦਿੰਦਾ, ਹੋ ਸਕਦਾ ਤੁਹਾਨੂੰ ਪੰਜਾਬ 'ਚ ਕਿਤੇ ਵੀ ਨਾ ਮਿਲਦਾ ਹੋਵੇ।
ਅੱਛਾ ਅੱਛਾ ਜੀ।
ਇਹ ਮੋਲਡਿੰਗ ਲੱਗ ਜਾਂਦੀ ਹੈ ਦਰਵਾਜ਼ੇ 'ਚ। ਵੈਸੇ ਤਾਂ ਆਪਾਂ ਥ੍ਰੀ ਡੀ ਕਰੀ ਜਾਂਦੇ ਹਾਂ ਨਾ, ਐਸੇ ਤਰ੍ਹਾਂ ਜਿਵੇਂ ਆ ਬਣਿਆ ਹੋਇਆ ਐਂ ਲੱਗ ਜਾਂਦੀ ਹੁੰਦੀ ਹੈ ਦਰਵਾਜ਼ੇ ਦੇ ਵਿੱਚ।
ਹਾਂਜੀ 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 ਹਾਂਜੀ।
ਤੁਹਾਨੂੰ ਮੈਂ ਦੇਵਾਂਗਾ ਵੀਡੀਓ, ਤੁਸੀਂ ਅੱਗੇ ਚਲੋ ਦੇ ਦਊਂਗਾ ਤੁਹਾਨੂੰ।
ਠੀਕ ਹੈ ਜੀ। ਠੀਕ ਹੈ ਜੀ।
ਮੋਲਡਿੰਗ ਵਾਲੇ ਦਰਵਾਜ਼ੇ ਵੀ ਆਪਾਂ ਬਣਾਉਣੇ ਆ, ਫਲੱਸ਼ ਡੋਰ ਵੀ ਬਣਾਉਣੇ ਆ, ਥ੍ਰੀ ਡੀ 'ਚ ਵੀ ਬਣਾਉਣੇ ਆ, ਜਿਸ ਤਰ੍ਹਾਂ ਦਾ ਕਸਟਮਰ ਡਿਮਾਂਡ ਕਰਦਾ ਤੁਹਾਨੂੰ ਮਿਲੂਗਾ।
ਠੀਕ ਹੈ ਜੀ। ਠੀਕ ਹੈ ਸਰ। ਪਲੱਸ ਤੇ ਬੰਨਾਂ ਦਾ ਇੱਕ ਪੇਜ ਵੀ ਆਪਣਾ ਇੰਸਟਾ ਦੇ ਉੱਤੇ, ਨਾਲ ਮੈਂ ਸਕਰੀਨਸ਼ਾਟ ਵੀ ਪਾਉਂਗਾ, ਵਿਸ਼ਵਕਰਮਾ ਕਿਚਨ, ਉੱਥੇ ਵੀਡੀਓ ਪਾਉਂਦੇ ਰਹਿੰਦੇ ਨੇ।
ਹਾਂਜੀ, ਹਾਂ, ਵਿਸ਼ਵਕਰਮਾ ਵਿਸ਼ਵਕਰਮਾ ਕਿਚਨ ਦੇ ਨਾਂ ਤੇ ਪੇਜ ਆਉਂਦੇ।
ਤੁਸੀਂ ਵੀਡੀਓ ਤੋਂ ਮਤਲਬ ਜੇ ਅਪ ਟੂ ਡੇਟ ਕਈ ਵਾਰਾਂ ਜਾਂ ਹਨਾ, ਉੱਥੋਂ ਵੀ ਨੰਬਰ ਲੈ ਸਕਦੇ।
ਹਾਂਜੀ ਹਾਂਜੀ, ਉਹ ਤੇ ਨਵੀਆਂ ਵੀਡੀਓ ਮਿਲਣਗੀਆਂ।
ਦੋਸਤੋ, ਇਹ ਸੀ ਗੱਲਬਾਤ ਬਾਈ ਵਿਸ਼ਵਕਰਮਾ ਡੋਰ ਵਾਲਿਆਂ ਨਾਲ, ਬਾਈ ਲਖਵਿੰਦਰ ਦੇ ਨਾਲ ਆਪਾਂ ਸਾਰੀ ਗੱਲਬਾਤ ਕੀਤੀ ਆ। ਉਹਨੇ ਤੁਹਾਨੂੰ PVC ਦਾ ਜਿਹੜਾ ਕੰਮ ਹੈ, PVC ਡੋਰ ਹੈ, PVC panel ਹੈ, PVC kitchen work ਹੈ, ਸਾਰੀ ਜਾਣਕਾਰੀ ਦਿੱਤੀ ਹੈ ਨਾ।
ਬਾਈਆਂ ਨਾਲ ਸੰਪਰਕ ਕਰ ਲਿਓ ਜਦੋਂ ਮਰਜ਼ੀ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਤੁਹਾਨੂੰ ਇੱਥੋਂ ਚੰਗੀ ਕੁਆਲਿਟੀ ਦਾ ਵਧੀਆ ਕੰਮ, ਤਸੱਲੀ ਬਖਸ਼ ਕੰਮ ਹੋਊਗਾ ਬਾਈ। ਕਿਉਂ ਬਾਈ, ਹਨਾ?
ਹਾਂਜੀ ਹਾਂ, ਜ਼ਰੂਰ ਵੀਰ।
ਠੀਕ ਹੈ ਜੀ। ਬਾਈ ਲਖਵਿੰਦਰ ਦੇ ਨਾਲ ਤੁਸੀਂ ਵਿਸ਼ਵਕਰਮਾ ਡੋਰ ਤਲਵੰਡੀ ਸਾਬੋ ਤੇ ਜਰੂਰ ਸੰਪਰਕ ਕਰਿਓ ਤੇ ਇਹਨਾਂ ਦੇ ਕੰਮ ਨੂੰ ਤੁਸੀਂ ਅ, ਖੁਦ ਆ ਕੇ ਦੇਖ ਸਕਦੇ ਹੋ, ਵੀਡੀਓ ਕਾਲਿੰਗ ਰਾਹੀਂ ਜਿਵੇਂ ਮਰਜ਼ੀ ਦੇਖ ਸਕਦੇ ਹੋ। ਵਧੀਆ ਇੱਕ ਨੰਬਰ ਕੰਮ ਹੈ। ਕੋਈ ਆਪਾਂ ਇਹ ਪ੍ਰੋਮੋਸ਼ਨ ਲਈ ਨਹੀਂ ਵੀਡੀਓ ਕੀਤੀ, ਆਪਾਂ ਵੈਸੇ ਵੀਡੀਓ ਪਾਈ ਇਹਨਾਂ ਦੇ ਕੰਮ ਨੂੰ ਦੇਖ ਕੇ। ਧੰਨਵਾਦ।